ਲੁਧਿਆਣਾ ਦੇ ਵਿੱਚ ਬਾਈਕ ਸਵਾਰ ਬਦਮਾਸ਼ਾਂ ਦੇ ਵੱਲੋਂ ਰਾਤ 2:45 ਤੇ ਕੱਪੜਾ ਕਾਰੋਬਾਰੀ ਨੂੰ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਬਦਮਾਸ਼ਾਂ ਨੇ ਉਸ ਦਾ ਗਲੀਆਂ ਦੇ ਵਿੱਚ ਪਿੱਛਾ ਕੀਤਾ ਅਤੇ ਬਾਅਦ ਦੇ ਵਿੱਚ ਕੁੱਟਮਾਰ ਕੀਤੀ। ਸੜਕ ਦੇ ਵਿਚਕਾਰ ਖੁੱਲ੍ਹੇਆਮ ਬਦਮਾਸ਼ਾਂ ਨੇ ਵਪਾਰੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਲੁਟੇਰਿਆਂ ਨੇ ਉਸ ਦੇ ਪਹਿਨੇ ਹੋਏ ਸੋਨੇ ਦੇ ਗਹਿਣੇ ਅਤੇ ਨਕਦੀ ਵੀ ਲੁੱਟ ਲਈ। ਵਪਾਰੀ ਆਪਣੇ ਇੱਕ ਦੋਸਤ ਦੇ ਜਨਮ ਦਿਨ ਤੋਂ ਘਰ ਵਾਪਸ ਪਰਤ ਰਿਹਾ ਸੀ। ਲੁਟੇਰਿਆਂ ਨੇ ਉਸ ਦੇ ਸਿਰ ਤੇ ਚਾਕੂ ਦੇ ਨਾਲ ਵਾਰ ਕਰਕੇ ਉਸ ਦੀਆਂ ਹੱਡੀਆਂ ਤੋੜ ਦਿੱਤੀਆਂ। ਜ਼ਖਮੀ ਵਪਾਰੀ ਸੀਐਮਸੀ ਹਸਪਤਾਲ ਦੇ ਆਈਸੀਯੂ ਦੇ ਵਿੱਚ ਦਾਖਲ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਹਰਮੇਸ਼ ਅਰੋੜਾ ਨੇ ਦੱਸਿਆ ਕਿ ਉਸ ਦਾ ਭਰਾ 19 ਫਰਵਰੀ ਦੀ ਰਾਤ ਨੂੰ ਆਪਣੇ ਇੱਕ ਦੋਸਤ ਦੇ ਜਨਮ ਦਿਨ ਤੋਂ ਘਰ ਪਰਤ ਰਿਹਾ ਸੀ। ਗਊਸ਼ਾਲਾ ਰੋਡ ਤੇ ਕੁਝ ਲੁਟੇਰਿਆਂ ਨੇ ਉਸ ਦਾ ਪਿੱਛਾ ਕੀਤਾ। ਬਦਮਾਸ਼ਾਂ ਤੋਂ ਬਚਾਅ ਦੇ ਲਈ ਉਸ ਨੇ ਆਪਣੀ ਐਕਟਿਵਾ ਗਲੀ ਦੇ ਵਿੱਚ ਪਹੁੰਚਾ ਲਈ ਅਤੇ ਰੌਲਾ ਪਾਉਂਦੇ ਹੋਏ ਲੁਟੇਰਿਆਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਗਊਸ਼ਾਲਾ ਰੋਡ ਤੇ ਲੁਟੇਰਿਆਂ ਨੇ ਉਸ ਦੇ ਭਰਾ ਦੀ ਐਕਟਿਵਾ ਨੂੰ ਮੋਟਰਸਾਈਕਲ ਦੇ ਨਾਲ ਟੱਕਰ ਮਾਰ ਦਿੱਤੀ ਅਤੇ ਇੱਕ ਸ਼ਰਾਬੀ ਅਪਰਾਧੀ ਨੇ ਸੜਕ ਦੇ ਵਿਚਕਾਰ ਉਸ ਦੇ ਭਰਾ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ।
ਮੇਰਾ ਬ੍ਰਦਰ ਹੈ ਜੀ ਦੀਪਕ ਅਰੋੜਾ।
ਅੱਛਾ ਜੀ।
ਕੱਲ੍ਹ ਰਾਤ ਨੂੰ ਕਿਤੇ ਪਾਰਟੀ 'ਚ ਸੀਗੇ, ਬਰਥਡੇ ਸੀਗਾ ਯਾਰ ਦੋਸਤ ਦਾ।
ਅੱਛਾ ਜੀ। ਅੱਛਾ ਜੀ।
ਉੱਥੋਂ ਦੀ ਨਿਕਲਿਆ ਰਾਤੀ ਕੋਈ 1:45, 2 ਦੇ ਆਸ-ਪਾਸ।
ਹਾਂਜੀ।
ਗਊਸ਼ਾਲਾ ਕੋਲ ਜਾਂ ਸ਼ਮਸ਼ਾਨ ਘਾਟ ਕੋਲ ਪਿੱਛੇ ਬੰਦੇ ਲੱਗ ਗਏ।
ਅੱਛਾ।
ਉਹਨਾਂ ਨੇ ਰਸਤੇ ਭਜਾਉਂਦੇ ਰਹੇ, ਐਕਟਿਵਾ ਭਜਾਉਂਦੇ ਰਹੇ ਆਪਣੀ, ਗਲੀਆਂ ਗੁਲੀਆਂ 'ਚ ਘੁਮਾ, ਇੱਧਰ ਕਰ ਉੱਧਰ ਕਰ।
ਅੱਛਾ। ਅੱਛਾ। ਹਾਂ ਹਾਂ ਹਾਂ।
ਉਹਨਾਂ ਨੇ ਐਂਡ ਇਹਨਾਂ ਦੇ ਵਿੱਚ ਐਕਟਿਵਾ ਮਾਰੀ ਹੈ, ਦਾਤ ਮਾਰੇ ਹੈ, ਸੋਨਾ ਪਾਇਆ ਹੋਇਆ ਸੀਗਾ, ਤਿੰਨ ਮੁੰਦਰੀਆਂ, ਇੱਕ ਛੱਲਾ, ਇੱਕ ਚੈਨ ਹੈ, ਇੱਕ ਲੋਕੇਟ ਹੈ, ਮੋਬਾਈਲ ਛੱਡ ਕੇ।
ਹਾਂ। ਹਾਂ। ਸਾਰਾ ਕੁਝ ਹੋ
ਹਾਂ, ਸਾਰਾ ਕੁਝ ਖੋਹ ਲਿਆ ਸਭ, ਪੂਰੀਆਂ ਵੀਡੀਓ ਹੈਗੀਆਂ ਨੇ ਉੱਥੋਂ ਮਾਰਕੀਟ ਦੇ ਵਿੱਚ।
ਤੇ ਇਹ ਭਰਾ ਤਾਂ ਤੁਹਾਡਾ ਕੀ ਨਾਮ ਹੈ ਔਰ ਕੀ ਕੰਮ ਕਰਦਾ?
ਮੇਰੇ ਬ੍ਰਦਰ ਦੀਪਕ ਅਰੋੜਾ ਜੀ, ਚੌੜੇ ਬਾਜ਼ਾਰ ਇੱਕ ਬੰਦੇ ਨਾਲ ਪਾਰਟਨਰਸ਼ਿਪ 'ਚ ਦੁਕਾਨ ਹੈ, ਨਾਲ ਫਾਈਨੈਂਸ ਦਾ ਕੰਮ ਹੈ।
ਹਾਂ। ਅੱਛਾ। ਅੱਛਾ, ਤੇ ਵਿਆਹਿਆ ਹੋਇਆ?
ਹਾਂਜੀ, ਮੈਰਿਡ ਹੈ ਜੀ।
ਕਿੰਨੇ ਬੱਚੇ ਨੇ?
ਦੋ ਤਿੰਨ ਬੇਟੇ, ਦੋ ਬੇਟੇ ਆ ਜੀ, ਇੱਕ ਬੇਟੀ ਹੈ।
ਤੇ ਹੁਣ ਉਹਦੀ ਹਾਲਤ ਕਿੱਦਾਂ ਦੀ ਹੈ?
ਹੁਣ ਸਰ ਹਲੇ ਤਾਂ ਆਪਰੇਟ ਹੋਇਆ, ਆਈਸੀਯੂ 'ਚ ਨੇ, ਮਿਲਣ ਨਹੀਂ ਦੇ ਰਹੇ ਸਾਨੂੰ ਕਿਸੇ ਨੂੰ, ਹਲੇ ਸੀਰੀਅਸ ਹੀ ਕਹਿ ਰਹੇ ਹੋ।
ਅੱਛਾ। ਅੱਛਾ। ਤੇ ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਵਾਰਦਾਤ ਨੂੰ ਇਕੱਲੀ ਲੁੱਟ ਖੋਹ ਦੀ ਵਾਰ?
ਨਹੀਂ, ਇਹ ਲੁੱਟ ਖੋਹੀ ਹੈ ਹਲੇ ਤੱਕ ਤਾਂ ਜੀ, ਕਿਉਂਕਿ ਜੇ ਕੋਈ ਪੁਰਾਣੀ ਰੰਜਿਸ਼ ਹੁੰਦੀ ਜਾਂ ਕੋਈ ਜਾਣ ਪਹਿਚਾਣ ਹੁੰਦੀ, ਜਦੋਂ ਮਾੜੀ 2 ਮਿੰਟ ਮੈਨੂੰ ਬਾਅਦ ਵਿੱਚ ਉਹਨਾਂ ਨੇ ਆਪਰੇਟ ਤੋਂ ਬਾਹਰ ਲੈ ਕੇ ਆਏ ਨੇ, ਉਹਨਾਂ ਨੇ ਮੈਨੂੰ ਇਹੀ ਕਿਹਾ ਮੇਰਾ ਨੁਕਸਾਨ ਬਹੁਤ ਹੋ ਗਿਆ, ਮੇਰੇ ਸਾਰੇ ਕੁਛ ਖੋਹ ਕੇ ਲੈ ਗਏ।
ਤੇ ਤੁਸੀਂ ਸੀਸੀਟੀਵੀ ਹੈ ਕੋਈ ਇਹਦੀ?
ਸੀਸੀਟੀਵੀ ਸਰ ਉੱਥੋਂ ਹੈਗੇ ਕੈਮਰਿਆਂ ਦੇ ਵਿੱਚ ਪਈ ਹੋਈ ਹੈ।
ਅੱਛਾ, ਤੇ ਸੀਸੀਟੀਵੀ ਤੁਸੀਂ ਦੇਖੀ ਆ?
ਹਾਂਜੀ, ਅਸੀਂ ਦੇਖੀ ਹੈ ਜੀ।
ਤੇ ਕਿਸ ਤਰੀਕੇ ਨਾਲ ਲੱਗਦਾ ਕਿੰਨੇ ਕੁ ਬੰਦਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਉਹ ਦੋ ਜਣੇ ਆ ਜੀ, ਬਾਈਕ ਤੇ ਉਤਰੇ ਨੇ, ਇੱਕ ਮੁੰਡਾ ਬਾਈਕ 'ਤੇ ਹੀ ਬੈਠਾ ਰਿਹਾ, ਇੱਕ ਨੇ ਉਤਰ ਕੇ ਫਟਾਫਟ 2-3 ਦਾਤ ਮਾਰਿਆ। ਬੈਕ ਸਾਈਡ ਜਿਹੜੀ ਹੱਡੀ ਹੈ ਉਹ ਟੁੱਟ ਗਈ ਹੈ, ਟੁੱਟ ਕੇ ਲਟਕ ਗਈ ਸੀ। ਜਦੋਂ ਮੈਂ ਉੱਥੇ ਪਹੁੰਚਿਆ ਵਾਂ, ਮੇਰੇ ਬ੍ਰਦਰ ਨੇ ਮੈਨੂੰ ਸਿਰਫ ਇੰਨਾ ਹੀ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ, ਜਲਦੀ ਆ ਜਾ। ਮੈਂ ਬਿਨਾਂ ਕਿਸੇ ਘਰਦਿਆਂ ਨੂੰ ਦੱਸੇ ਹੋਏ ਮੈਂ ਪਹੁੰਚ ਗਿਆ, ਸੀਐਮਸੀ ਲੈ ਆਇਆ ਜੀ।
ਤੇ ਸੀਸੀਟੀਵੀ ਦੇਖਣ 'ਚ ਇਹ ਲੱਗ ਰਿਹਾ ਕਿ ਜਿਵੇਂ ਬੇਖੌਫ ਨੇ ਲੁਟੇਰੇ, ਬੜੀ ਟਾਈਮਿੰਗ ਲਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ।
ਬੇਖੌਫ ਸਰ, ਕੋਈ ਡਰ ਹੀ ਨਹੀਂ ਸਰ, ਉਹਨਾਂ ਨੂੰ ਕੋਈ ਡਰ ਹੀ ਨਹੀਂ ਉਹਨਾਂ ਵੱਲੋਂ ਤਾਂ, ਉਹ ਤਾਂ ਮਾਰ ਕੇ ਗਏ ਨੇ ਆਪਣੇ ਵੱਲੋਂ, ਉਹਨਾਂ ਨੇ ਜਿੰਦਾ ਨਹੀਂ ਛੱਡ ਕੇ ਗਏ, ਉਹ ਆਪਣੇ ਵੱਲੋਂ ਮਾਰ ਕੇ ਗਏ ਨੇ।
ਤੁਹਾਨੂੰ ਤੇ ਪੁਲਿਸ ਕੋਲ ਤੁਸੀਂ ਜਾ ਚੁੱਕੇ ਹੋ?
ਪੁਲਿਸ ਕੋਲ ਹਾਂਜੀ ਕੰਪਲੇਂਟ ਲਿਖਾਈ ਹੈ ਜੀ, ਆਏ ਸੀ ਬਲੌਰ ਸਿੰਘ ਜੀ ਚੌਂਕੀ ਸ਼ਿੰਗਾਰ ਚੌਂਕੀ ਤੋਂ।
ਤੇ ਹੁਣ ਸਰ ਕੀ ਮੰਗ ਕਰਦੇ ਹੋ?
ਸਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜੇ ਬੰਦੇ ਨੇ ਟਰੇਸ ਕਰੋ, ਦੋਸ਼ੀ ਪਕੜੇ ਜਾਣ, ਇਹਨਾਂ ਦੀ ਜੋ ਸਜ਼ਾ ਬਣਦੀ ਹੈ ਕਾਰਵਾਈ ਉਹ ਕੀਤੀ ਜਾਵੇ।
ਦੋਸ਼ੀ ਫੜੇ ਜਾਣਗੇ?
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।